ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਐਚ ਐਫ ਬੈਡ ਦਿਖਾਉਣੀ ਹੈ, ਘਰੇਲੂ ਵੈੜ ਹੈ, ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮੇਰਾ ਬਾਈ ਸ਼ਿੰਦਾ, ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ ਪੈ ਗਿਆ, ਪਿੰਡ ਚੌਕੇ।
ਹਾਂਜੀ।
ਇਹ ਆ ਗਿਆ ਆਪਣਾ ਪੰਦਰਾਂ ਨੰਬਰ ਗਲੀ 'ਚ ਘਰ ਆ ਗਿਆ।
ਹਾਂ, ਪੰਦਰਾਂ ਨੰਬਰ ਗਲੀ ਚ ਭਰ ਆ।
ਠੀਕ ਆ, ਮੋਬਾਈਲ ਨੰਬਰ ਆਪਣਾ?
ਉਨਾਸੀ ਸੱਤ ਸੌ ਛੱਤੀ ਪਚਵੰਜਾ ਅੱਠ ਛਿਆਲੀ।
ਉਨਾਸੀ ਸੱਤ ਸੌ ਸੱਤੀ ਪਚਵੰਜਾ ਅੱਠ ਸੌ ਛਿਆਲੀ।
ਪਚਵੰਜਾ ਅੱਠ ਛਿਆਲੀ। ਹਾਂ।
ਤੇ ਜਿਹੜੀ ਵੀਰ ਆਪਾਂ ਵੈੜ ਦੇਖਦੇ ਪਏ ਹਾਂ, ਸੂਆ ਇਸ ਵਾਰ ਕਿਹੜਾ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਹੈ ਭਰਾ।
ਦੂਜਾ ਸੂਆ ਜੈਨੂਨ ਇਸ ਵਾਰ ਸੂੰਦੀ ਆ।
ਹਾਂ ਭਰਾ।
ਤੇ ਪਿਛਲੇ ਸੂਏ ਆਪਾਂ ਦੁੱਧ ਕਿੰਨਾ ਕੁ ਚੋਇਆ ਇਹਦਾ?
ਬਾਈ ਬੱਤੀ ਕਿੱਲੋ ਚੋਇਆ ਹੋਇਆ।
ਅੱਛਾ, ਜਿਹੜਾ ਕਹਿੰਦੇ ਵੀ ਤੀਹ ਬੱਤੀ, ਉਹ ਚੋਇਆ ਵਾ ਤੀਹ ਤੋਂ ਪਾਰ ਆਪਣਾ।
ਹਾਂ ਹਾਂ, ਤੀਹ ਤੋਂ ਪਾਰ ਚੋਇਆ, ਬੱਤੀ ਕਿੱਲੋ ਦੁੱਧ ਆਪਾਂ ਚੋਇਆ ਹੋਇਆ ਤੀਹ।
ਤੇ ਕੈ ਕੁ ਮਹੀਨੇ ਪਹਿਲਾਂ ਡਰਾਈ ਕਰੀ ਇਹ?
ਇਹ ਆਪਾਂ ਕਰਤੀ ਸੀ ਸਵਾ ਦੋ ਮਹੀਨੇ।
ਠੀਕ ਆ, ਢਾਈ ਕੁ ਮਹੀਨੇ ਹੋ ਗਏ ਲਗਭਗ ਇਹਨੂੰ ਡਰਾਈ ਹੋਈ ਨੂੰ।
ਹਾਂ, ਢਾਈ ਮਹੀਨੇ ਹੋ ਗਏ।
ਤੇ ਸੀਮਨ ਪਤਾ ਕਿਹੜਾ ਲਾਇਆ ਇਹਦੇ?
ਇਹਦੇ ਰਮਾਡਾ ਦਾ ਸੀਮਨ ਲੱਗਿਆ ਹੋਇਆ ਭਰਾ।
ਠੀਕ ਆ, ਅਰਵਾਡਾ ਦਾ ਸੀਮਨ ਲੱਗਿਆ ਵਾ।
ਹਾਂ, ਰਮਾਡਾ।
ਠੀਕ ਹੈ, ਹੁਣ ਦਿਨ ਕੈ ਕੁ ਲੈਂਦੀ ਆ ਜੇ ਸੂਣ 'ਚ?
ਇਹ ਪੂਰਾ ਹਫਤਾ ਲਈ ਭਰਾ, ਪੱਚੀ ਤਰੀਕ ਨੂੰ ਇਹਦੇ ਦਿਨ ਪੂਰੇ ਆ।
ਇੱਕ ਇੱਕ ਹਫ਼ਤਾ ਲਗਭਗ ਸੂਣ 'ਚ ਇਹਦਾ ਪੈਂਡਿੰਗ ਪਿਆ ਹੈਗਾ। ਤੇ ਤਿਆਰੀ ਵਗੈਰਾ ਬਹੁਤ ਚੰਗੀ ਆ ਤੇ ਚੋਣ ਚਵਾ ਓਕੇ ਸੀ ਇੱਕ ਨੰਬਰ।
ਜਮਾ ਇੱਕ ਨੰਬਰ ਆ ਬਈ।
ਠੀਕ ਆ, ਟਿਊਬਾਂ ਵਗੈਰਾ ਚੜਾ ਕੇ ਟਰਾਈ ਕਰੀ ਹੋਊ ਆਪਾਂ।
ਹਾਂ, ਟੂਬੇ ਵਗੈਰਾ ਚਕਾ ਕੇ ਪੂਰੀ ਡਰਾਈ ਕਰੀ ਹੋਈ ਆ, ਓਕੇ।
ਤੇ ਡਿਮਾਂਡ ਇਹਦੀ ਕੀ ਹੋਊਗੀ?
ਇਹ ਡਿਮਾਂਡ ਆਪਾਂ ਬਈ ਫੋਨ ਤੇ ਹੀ ਕਰ ਲਾਂਗੇ।
ਜਾਇਜ਼ ਹੋਊ ਬਿਲਕੁਲ।
ਹਾਂ, ਜਮਾ ਜਾਇਜ਼ ਰੇਟ।
ਧੋਰੀ ਬਾਹਰ ਨੂੰ। ਸੋ ਵੀਰੋ ਦੂਸਰਾ ਸੂਆ ਵੈੜ ਸੂੰਦੀ ਪਈ ਆ। ਸੋ ਮਿਲਕ ਵੇਨ ਵਗੈਰਾ ਦੇਖ ਸਕਦੇ ਹੋ ਤੇ ਹਵਾਨੇ ਤੇ ਨਾੜਾਂ ਵਗੈਰਾ ਬਹੁਤ ਚੰਗੀਆਂ, ਕੱਦ ਕਾਠ ਵਗੈਰਾ ਬਹੁਤ ਆ। ਮਿਲਕ ਵੇਨ ਦੇਖੋ, ਇਹ ਬਿਲਕੁਲ ਸਪਰਿੰਗ ਬਣੇ ਵਾ, ਜਿਵੇਂ ਟਰੈਕਟਰ ਸੀਟ ਤੇ ਸਪਰਿੰਗ ਹੁੰਦੇ ਆ। ਤੇ ਨਾੜਾਂ ਨੂੜਾਂ ਬਹੁਤ ਚੰਗੀਆਂ। ਬੱਤੀ ਲੀਟਰ ਦੁੱਧ ਇਹਦਾ ਪਲੂਣ ਦਾ ਦਿੱਤਾ ਹੋਇਆ। ਦੂਸਰਾ ਸੂਆ ਇਸ ਵਾਰ ਸੂੰਦੀ ਪਈ ਆ। ਸੂਣ ਦੇ ਵਿੱਚ ਲਗਭਗ ਇਹਦੇ ਹਫਤਾ ਪੈਂਡਿੰਗ ਪਿਆ, ਪੱਚੀ ਤਰੀਕ ਨੂੰ ਇਹਦੇ ਦਿਨ ਪੂਰੇ ਆ। ਤੇ ਬਾਕੀ ਤਿਆਰੀ ਵਗੈਰਾ ਦੇਖੋ, ਹਵਾਨਾ ਬੈਕ ਸਾਈਡ ਤੇ ਅੱਗੇ ਪਿੱਛੇ ਦਾ ਸੋਹਣਾ ਝੁਕਾ ਹੈਗਾ। ਤੇ ਇਸ ਵਾਰ ਆਪਾਂ ਗੈਸਿਆ ਲਾ ਸਕੀਏ ਵੀ ਕਿੰਨਾ ਕੁ ਦੁੱਧ ਪਾ ਦੂਗੀ?
ਇਹ ਬਈ ਪੈਂਤੀ ਤੋਂ ਬਾਹਰ ਪਾ ਦੂ ਖੁੱਲਾ ਆਰਾਮ।
ਠੀਕ ਆ, ਕਹਿਣ ਨੂੰ ਭਾਵੇਂ ਚਾਲੀ ਕਹਿ ਦਈਏ ਵੀ ਆਪਣੇ ਅੰਦਾਜ਼ੇ ਹਿਸਾਬ ਨਾਲ ਦੂਜੇ ਸੂਏ ਨੂੰ ਬੋਡੀ weight ਵੀ ਵੱਧ ਗਿਆ, ਪੈਂਤੀ ਕਿੱਲੋ ਦੁੱਧ ਆਰਾਮ ਨਾਲ ਵੱਟ ਤੇ ਪਿਆ ਇਹਦਾ।
ਹਾਂ, ਪੈਂਤੀ ਕਿੱਲੋ ਤੋਂ ਪਾਰ ਪਊ।
ਠੀਕ ਹੈ, ਸੂਣ 'ਚ ਹਫਤਾ ਬਾਕੀ ਆ।
ਹਾਂ, ਹਫਤਾ ਬਾਕੀ।
ਨੰਬਰ ਦੁਬਾਰੇ ਬੋਲਿਓ ਆਪਣਾ।
ਉਨਾਸੀ ਸੱਤ ਸੌ ਛੱਤੀ ਪਚਵੰਜਾ ਅੱਠ ਛਿਆਲੀ।
ਠੀਕ ਆ, ਪਿੰਡ ਚੌਕੇ, ਜ਼ਿਲ੍ਹਾ ਬਠਿੰਡੇ ਦਾ ਪਿੰਡ ਪੈ ਗਿਆ, ਬੱਲੋ ਬਦਿਆਲਾ ਮੌੜ ਮੰਡੀ ਦੇ ਨਜ਼ਦੀਕ ਆ ਗਿਆ। ਸੋ ਕਿਸੇ ਵੀ ਵੀਰ ਤੇ ਵੈੜ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।